ਹੋ ਵੀਰ ਵੀਰ ਮੂੰਹ ਤੇ ਵੀਰੇ ਪਿੱਠ ਤੇ ਬੁਰਾਈ ਕਿਸੇ ਵੀ ਬੰਦੇ ਦੀ ਜਦੋਂ ਥੋੜ੍ਹੀ ਜਿਹੀ ਚੜ੍ਹਾਈ ਹੁੰਦੀ।
ਦੂਜਾ ਪੈਕ ਕਰੂੰਗਾ? ਕਰ ਦੇ ਪੈਕ।
ਬੰਦਾ ਲੱਭਣੇ ਦਾ ਕਿਹੜਾ ਫਾਰਮੂਲਾ ਏ? ਜ਼ੀਰੋ ਕਿਵੇਂ ਲੱਭਣੀ ਸਕੂਲਾਂ 'ਚ ਪੜ੍ਹਾਈ ਹੁੰਦੀ। ਖਰੇ ਖੋਟੇ ਪਰ ਆਪਾਂ ਰੱਖਿਆ ਨਿਤਾਰ ਕੇ, ਸਾੜ ਦੇਣੇ ਝੱਟ ਦੀ ਰੌਂਡ ਅਪ ਮਾਰ ਕੇ। ਜਿੱਤਿਆ ਕਿਵੇਂ ਕਿੰਨਾ ਕੁਝ ਆਪਾਂ ਹਾਰ ਕੇ, ਤੁੱਕਾ ਲੱਗਾ ਆਖ ਦਿੰਦੇ ਸਾਲੇ ਮੂੰਹ ਜਿਹਾ ਪਾੜ ਕੇ। ਤੱਤ ਕੱਢੇ ਕਾਬਲ ਸਰੂਪ ਵਾਲੀ ਨੇ, ਹਰ ਚੌਥਾ ਬੰਦਾ ਇਸੇ ਕੈਟਾਗਰੀ ਵਿੱਚ ਆਉਂਦਾ। ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਏ।
ਕਿੰਨੇ ਪੈਸੇ ਬਣੇ ਤੇਰੇ? ਪਾ ਦੇ ਇਹਦੇ ਵਿੱਚ, ਖੋਲ੍ਹ ਕੇ ਪਾ ਦੇ ਉਹਦੇ ਵਿੱਚ, ਭਾਈ, ਇੱਥੇ ਵੀ ਪੀ ਜਾਣਾ ਇੱਥੇ। ਹੋਰ ਕੰਮ ਮੁਕਾਉਣਾ ਕਿਹੜਾ, ਰਾਸਤੇ ਕਿਹੜਾ ਅਗਲੇ ਕੋਲ ਪੀਊਗਾ।
ਰਿਪੋਰਟ 'ਚ ਨਹੀਂ ਆਉਂਦਾ।
ਕਿੰਨੇ ਪੈਸੇ ਬਣੇ? ਕਿੰਨੇ ਪੈਸੇ ਬਣੇ ਤੇਰੇ?
140।
140। ਆ ਲੈ ਵੀ 200 ਦਾ ਨੋਟ ਆ, ਇਹ ਹੋ ਗਿਆ ਸੀ ਧੋ। ਠੀਕ ਆ, ਜੇ ਚੱਲ ਗਿਆ ਤੇਰਾ, ਨਹੀਂ ਚੱਲਿਆ ਤਾਂ ਕੱਲ੍ਹ ਨੂੰ ਮੈਨੂੰ ਬੈਕ ਕਰ ਦੀਂ। ਠੀਕ ਆ, ਇਹ ਧੋ ਹੋ ਗਿਆ ਸੀ ਬਸ, ਹੋਰ ਕੁਛ ਨਹੀਂ ਹੋਇਆ। ਇਹ ਕੋਈ ਲੈਂਦਾ ਨਹੀਂ ਹੋਰ ਦੁਕਾਨਦਾਰ। ਇਹ ਤੇਰਾ 200, ਜੇ ਤਾਂ ਚੱਲ ਗਿਆ ਤੇਰਾ, ਨਹੀਂ ਚੱਲਿਆ ਤਾਂ ਕੱਲ੍ਹ ਨੂੰ ਮੈਨੂੰ ਬੈਕ ਕਰ ਦੀਂ। ਠੀਕ ਆ ਨਾ? ਓਕੇ, ਖਰਾ ਸੌਦਾ ਹੈ ਨਾ? ਠੀਕ ਆ, ਓਕੇ, ਬਾਏ।